Punjab ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਵੀ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ। ਉਹਨਾਂ ਨੇ ਕਿਹਾ ਕਿ 84 ਦੇ ਦੰਗਾ ਪੀੜਤਾਂ ਨੂੰ ਇਨਸਾਫ ਦਿਵਾਉਣ ਲਈ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਗੱਲ ਕਰਨਗੇ। ਉਹਨਾਂ ਕਿਹਾ ਕਿ ਮੋਦੀ ਦੇ ਪੀਐਮ ਬਣਨ ਤੋਂ ਬਾਅਦ ਉਹਨਾਂ ਨੂੰ ਮੋਦੀ ਤੋਂ ਬਹੁਤ ਉਮੀਦਾਂ ਨੇ।
हाँ, पूरी करेंगे। जो पूरे देश देख रहा है, सारा देश चाहता है कि इंसाफ मिले और हम मोदी जी से बात करेंगे और होम मिनिस्टर से बात करेंगे। ਬੀਜੇਪੀ ਸਰਕਾਰ, ਮੋਦੀ ਜੀ ਦੀ ਸਰਕਾਰ ਦਿੱਲੀ ਆਈ ਹੈ, ਜਿਹਦਾ ਬਹੁਤ ਵੱਡੀ ਖੁਸ਼ੀ ਦੇਸ਼ ਵਾਸੀਆਂ ਨੂੰ ਹੈ। ਦੇਸ਼ ਵਾਸੀਆਂ ਨੇ ਬਹੁਤ ਵੱਡੀ ਕਾਮਯਾਬੀ ਦਿੱਤੀ ਹੈ ਐਨਡੀਏ ਨੂੰ ਤੇ ਇਸ ਐਨਡੀਏ ਦੀ ਸਰਕਾਰ ਆਉਣ ਨਾਲ ਪੰਜਾਬ ਦਾ ਬਹੁਤ ਵੱਡਾ ਫਾਇਦਾ ਹੈ, ਕਿਉਂਕਿ ਕਾਂਗਰਸ ਨੇ 10 ਸਾਲ ਪੰਜਾਬ ਨਾਲ ਵਿਤਕਰਾ ਕੀਤਾ। ਜੋ ਸਾਡੇ ਹੱਕ ਸੀ, ਜੋ ਸਾਡੇ ਰਾਈਟ ਸੀ, ਸਾਰੇ ਹੀ ਉਹਨਾਂ ਨੇ ਸਾਨੂੰ ਨਹੀਂ ਦਿੱਤੇ। ਸਾਨੂੰ ਮੋਦੀ ਜੀ ਤੇ ਬੜੀ ਉਮੀਦਾਂ ਹਨ ਤੇ ਜੇ ਟੀਮ ਲੈ ਕੇ ਆਏ ਹੈ, ਬਹੁਤ ਵਧੀਆ ਟੀਮ ਹੈ, ਬੜੀ ਹਿੰਮਤੀ ਟੀਮ ਹੈ। ਮੈਨੂੰ ਪੂਰਾ ਯਕੀਨ ਹੈ ਅਗਲੇ 5-4 ਸਾਲਾਂ 'ਚ ਦੇਖੋਗੇ ਦੇਸ਼ ਬਹੁਤ ਜ਼ਿਆਦਾ ਤਰੱਕੀ ਕਰੂਗਾ।
ਸੁਖਬੀਰ ਬਾਦਲ ਨੇ ਕਿਹਾ ਕਿ ਪਾਰਟੀ ਦੀਆਂ ਕਮੀਆਂ ਤੇ ਉਹ ਵਿਚਾਰ ਕਰਨਗੇ ਤੇ ਨਸ਼ੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਨੂੰ ਤੇਜ਼ ਕਰਦੇ ਹੋਏ ਕਿਸੇ ਵੀ ਕੀਮਤ ਤੇ ਨਸ਼ੇ ਨੂੰ ਸੂਬੇ 'ਚ ਰੋਕਣਗੇ।
ਹੁਣ ਅਸੀਂ ਗਵਰਨਮੈਂਟ ਆਫ ਇੰਡੀਆ ਨੂੰ ਅਸੀਂ ਗੱਲ ਕਰਾਂਗੇ। ਅਸੀਂ ਵੀ ਪੂਰੀ ਕੈਂਪੇਨ ਚਲਾਈ ਹੈ, ਗਵਰਨਮੈਂਟ ਆਫ ਇੰਡੀਆ ਨੂੰ ਕਹਿ ਕੇ ਬਾਰਡਰ ਸੀਲ ਕਰਾਵਾਂਗੇ ਤੇ ਆਹ ਨਸ਼ਾ ਅਸੀਂ ਰੋਕਣਾ ਹੀ ਹੈ, ਕਿਸੇ ਕੀਮਤ 'ਚ ਰੋਕਾਂਗੇ।